ਵੀ ਉਹ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਇੱਕ ਬਹੁਤ ਮੰਦਭਾਗੀ ਖਬਰ ਆ ਗਈ ਆ, ਜੋ ਕਿ ਬਾਈ ਅਮਰੀਕਾ ਦੇ ਵਿੱਚ ਇੱਕ ਮੀਆਂ ਬੀਬੀ ਡੌਂਕੀ ਲਾਉਣ ਦੇ ਚੱਕਰ ਦੇ ਵਿੱਚ, ਹੁਣ ਗੱਲ ਕਰੀਏ ਵੀ ਕਈ ਦਿਨਾਂ ਦਾ ਸਫ਼ਰ ਉਹਨਾਂ ਨੇ ਤੈਅ ਕਰਿਆ ਸੀ। ਜਦੋਂ ਡੌਂਕੀ ਲਾਉਣ ਦੀ ਵਾਰੀ ਆਈ, ਜਿਹੜੇ ਉਧਰਲੇ ਡੌਕਰ ਹੁੰਦੇ ਆ, ਉਹਨਾਂ ਨੇ ਉਸ ਮੁੰਡੇ ਨੂੰ ਤਾਂ ਪਰਲੇ ਪਾਰ ਲੰਘਾ ਕੇ ਤਾਰਾਂ, ਤੇ ਜਿਹੜੀ ਉਹ ਕੁੜੀ ਸੀ ਉਹਦੇ ਨਾਲ ਪੰਜਾਬੀ ਸਾਡੀ, ਤਾਂ ਉਹਨੂੰ ਕਹਿੰਦੇ ਵੀ ਪੁਲਿਸ ਆ ਗਈ, ਤੂੰ ਭੱਜ ਜਾ, ਤੇ ਵੀ ਇਹ ਕੱਲ੍ਹ ਨੂੰ ਆਊਗੀ। ਤਾਂ ਕਹਿਣ ਦਾ ਮਤਲਬ ਵੀ ਸਿੱਧਾ ਸਾਫ਼ ਪਤਾ ਲੱਗਦਾ ਜਿਵੇਂ ਇਸ ਪੰਜਾਬੀ ਮੁੰਡੇ ਦਾ ਕਹਿਣਾ, ਕਿਉਂਕਿ ਅਸੀਂ ਵੀਡੀਓ ਹੁਣੀ ਇਹਨੂੰ ਘੰਟਾ ਕੁ ਹੋਇਆ ਵਾਇਰਲ ਹੋਈ ਨੂੰ। ਤਾਂ ਜਿਹੜੀ ਹੁਣ ਗੱਲ ਇੰਨੀ ਕੁ ਆ ਵੀ ਹਜੇ ਤੱਕ ਵੀ ਇਹ ਮੁੱਦਾ ਬਹੁਤ ਭਖਿਆ ਹੋਇਆ, ਨਹੀਂ ਹਜੇ ਤੱਕ ਜੋ ਰੋਕ ਲੱਗ ਰਹੀ, ਕਿਉਂਕਿ ਸਾਡੇ ਪੰਜਾਬੀ ਹਜੇ ਤੱਕ ਵੀ ਜਾਣੋਂ ਨਹੀਂ ਟਿਕ ਰਹੇ। ਕਿਉਂਕਿ ਉਹਦਾ ਇਸ ਨੌਜਵਾਨ ਦਾ ਇਹੀ ਕਹਿਣਾ ਗਾ, ਖਬਰ ਤੁਸੀਂ ਵੀ ਵੈਸੇ ਸੁਣ ਲਈ ਹੋਊ, ਪੰਜਾਬੀ ਕੁੜੀ ਨੂੰ ਘੱਟੋ ਘੱਟ ਉਹਨਾਂ ਨੇ ਮਹੀਨਾ ਉੱਥੇ ਰੱਖਿਆ। ਜਿਹੜਾ ਉਹ ਨੌਜਵਾਨ ਸੀ, ਮੀਆਂ ਬੀਬੀ ਸੀ ਦੋਨੇ, ਉਹਨੂੰ ਲੰਘਾ ਕੇ ਡੌਕਰਾਂ ਨੇ ਤਾਂ ਉਹਨੂੰ ਇੱਧਰ ਰੱਖ ਲਿਆ ਗਿਆ ਉਹ ਪੰਜਾਬੀ ਕੁੜੀ ਨੂੰ। ਕਹਿੰਦੇ ਵੀ ਇਹ ਪੁਲਿਸ ਆ ਗਈ ਆ, ਤੁਸੀਂ ਵਗ ਜਾਓ, ਇਹ ਕੱਲ੍ਹ ਨੂੰ ਆਊ। ਘੱਟੋ ਘੱਟ ਡੂਢ ਮਹੀਨਾ ਉੱਥੇ ਪੰਜਾਬੀ ਕੁੜੀ ਜਿਹੜੀ ਉੱਥੇ ਡਾਕਟਰਾਂ ਨੇ ਰੱਖੀ ਆ, ਜਿਹੜਾ ਇਸ ਨੌਜਵਾਨ ਬੰਨੀਓਂ ਇਹ ਗੱਲ ਦਾ ਖੁਲਾਸਾ ਹੋਇਆ। ਕਹਿਣ ਦਾ ਮਤਲਬ ਇਹ ਆ ਵੀ ਸਾਡੇ ਮੁੰਡੇ ਕੁੜੀਆਂ, ਕਿਉਂਕਿ ਇੱਕ ਪੰਜਾਬ ਦਾ ਨਾਮ ਬਹੁਤ ਵੱਡਾ ਗਾ, ਜਿਹਦੇ ਵਿੱਚ ਜਿਹੜੇ ਸਾਡੇ ਪੰਜਾਬੀ ਉੱਧਰ ਜਾਂਦੇ ਆ, ਇੱਕ ਮੈਂ ਇਹ ਕਹਿਣਾ ਵੀ ਸਾਡੇ ਭਾਰਤ ਦੀ ਦੇ ਵਿੱਚ ਬਹੁਤ ਵੱਡੀ ਬੇਇੱਜ਼ਤੀ ਵੀ ਆ। ਕਿਉਂਕਿ ਜਿਹੜੀ ਗੱਲ ਆਪਾਂ ਹੁਣ ਕਰੀਏ, ਖਾਸ ਕਰਕੇ ਤਾਂ ਇਹੀ ਅਪੀਲ ਕਰੀ ਆ ਇਸ ਨੌਜਵਾਨ ਨੇ ਵੀ, ਤਾਂ ਆਪਾਂ ਵੀ ਇਹੀ ਅਪੀਲ ਕਰਨ ਜਾ ਰਹੇ ਹਾਂ ਵੀ ਦੇਖੋ, ਜੇ ਤਾਂ ਕੋਈ ਤੁਹਾਡਾ ਏਜੰਟ, ਇਸ ਨੌਜਵਾਨ ਦਾ ਇਹ ਕਹਿਣਾ ਸੀ, ਕਹਿੰਦਾ ਵੀ ਜਿਹੜਾ ਅੱਗੋਂ ਏਜੰਟ ਆ, ਏਜੰਟ ਦੇ ਸਿਰ ਤੇ ਬੰਦਾ ਅੱਗੇ ਡੌਂਕੀ ਲਾ ਕੇ ਗਾਂਹ ਕ੍ਰੋਸ ਹੁੰਦਾ ਹੋਰ ਦੇਸ਼ ਦੇ ਵਿੱਚ। ਇਸ ਨੌਜਵਾਨ ਦਾ ਕਹਿਣਾ ਵੀ ਇਹਦੇ ਵਿੱਚ ਕਈ ਦੇਸ਼ ਆ, ਜਿਵੇਂ ਕਿ ਇੰਗਲੈਂਡ ਜਾਣਾ ਕਿਸੇ ਨੇ, ਕੋਈ ਮੰਨ ਕੇ ਚੱਲ ਕੈਨੇਡਾ, ਤਰ੍ਹਾਂ ਤਰ੍ਹਾਂ ਦੇ ਦੇਸ਼ਾਂ ਦੇ ਵਿੱਚ ਇਹ ਡੌਂਕੀਆਂ ਰਾਹੀਂ ਜਿਹੜੇ ਇਹ ਲੰਘਾਉਂਦੇ ਆ ਏਜੰਟ। ਤਾਂ ਹੁਣ ਇਸ ਨੌਜਵਾਨ ਦਾ ਇਹ ਕਹਿਣਾ ਵੀ ਖਾਸ ਕਰਕੇ ਕੋਈ ਪੰਜਾਬੀ ਕੁੜੀ ਨਾ ਹੀ ਜਾਵੇ ਤਾਂ ਬਹੁਤ ਚੰਗੀ ਗੱਲ ਆ, ਕਿਉਂਕਿ ਪੰਜਾਬੀਆਂ ਕੁੜੀਆਂ ਨਾਲ ਬਹੁਤ ਹੀ ਉੱਥੇ ਜੋ ਵਰਤਾਪ ਹੁੰਦਾ ਗਾ। ਡੌਕਰ ਜਿਹੜਾ ਕਿ ਪਹਿਲੀ ਗੱਲ ਤਾਂ ਇਹ ਕਰਾਂਗੇ ਵੀ ਸਾਰਾ ਸਮਾਨ ਖੋਹ ਲੈਂਦੇ ਆ, ਜਿਹੜਾ ਹੱਥ ਦੇ ਵਿੱਚ ਕੋਈ ਵੀ ਆਪਣੇ ਕੀਮਤੀ ਸਮਾਨ ਹੁੰਦਾ, ਮੋਬਾਈਲ ਲਾ ਲਓ, ਕੋਈ ਹੋਰ ਕੱਪੜਾ ਲੀੜਾ ਤੱਕ ਵੀ ਖੋਹ ਲਿੱਤਾ ਜਾਂਦਾ, ਕਿੱਟਾਂ ਸਾਰੀਆਂ, ਬੈਗ ਸਾਰੇ ਖੋਹ ਲਿੱਤੇ ਜਾਂਦੇ ਆ। ਕਹਿਣ ਦਾ ਮਤਲਬ ਹੁਣ ਇੰਨੀ ਕੁ ਬਹੁਤ ਇਹ ਆਪਾਂ ਅਪੀਲ ਕਰਨ ਜਾ ਰਹੇ ਹਾਂ ਆਪਣੇ ਪੰਜਾਬੀਆਂ ਭਰਾਵਾਂ ਨੂੰ ਸਾਰਿਆਂ ਨੂੰ ਵੀ ਦੇਖੋ, ਆਪਣਾ ਪੰਜਾਬ ਦੇ ਮੁੱਦੇ ਤੇ ਚੈਨਲ ਆ, ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀ ਆਮ ਵੀਡੀਓ ਨਹੀਂ ਹੁੰਦੀ ਕੋਈ। ਹੁਣ ਜਿਹੜਾ ਇਸ ਨੌਜਵਾਨ ਦਾ ਕਹਿਣਾ ਵੀ ਜਿਹੜਾ ਡੌਂਕੀ ਲਾ ਕੇ ਜਾਣਾ, ਘੱਟੋ ਘੱਟ ਕਹਿੰਦਾ ਅੱਠ ਵਾਰੀ ਤਾਂ ਮੈਂ ਹੀ ਡੌਂਕੀ ਲਾ ਲਈ, ਪਰ ਉਹਦੇ ਚ ਮੈਂ ਪਾਸ ਨਹੀਂ ਹੋ ਚੱਲਿਆ। ਨੌਵੀਂ ਡੌਂਕੀ ਮੇਰੀ, ਨੌਵੀਂ ਡੌਂਕੀ ਦੇ ਵਿੱਚ ਮੈਂ ਪਰਲੇ ਪਾਸੇ ਲੰਘਿਆ ਗਾ, ਕਿਉਂਕਿ ਦੋ ਤਿੰਨ ਵਾਰ ਤਾਂ ਸਾਨੂੰ ਬਾਰਡਰ ਤੋਂ ਉੱਥੋਂ ਵਾਪਸ ਮੁੜਨਾ ਪਿਆ। ਵੀ ਕਈ ਅਸੀਂ 60 ਜਣੇ ਸੀ, ਜਿਹਦੇ ਵਿੱਚ 12 ਜਣੇ ਰਹਿ ਗਏ। ਤੇ ਉਹਦੇ ਚ ਜਿਹੜੇ ਹੁਣ ਥੱਕ ਹਾਰ ਜਾਂਦੇ ਆ, ਜਿਵੇਂ ਆਪਾਂ ਕਿ ਉਸ ਨੌਜਵਾਨ ਨੇ ਇਹ ਵੀ ਦੱਸਿਆ ਵੀ ਜਿਹਦਾ ਕਿ weight ਜ਼ਿਆਦਾ, ਜਿਹਤੋਂ ਨਹੀਂ ਤੁਰਿਆ ਜਾਂਦਾ, ਉਹ ਤਾਂ ਬਿਲਕੁਲ ਹੀ ਨਾ ਜਾਵੇ। ਖਾਸ ਕਰਕੇ ਇੱਕ ਕੁੜੀਆਂ ਨਹੀਂ ਜਾਣੀਆਂ ਚਾਹੀਦੀਆਂ ਜੋ ਭਾਰਤ ਦੀਆਂ ਸਾਡੇ ਜਾ ਰਹੀਆਂ।
ਕਿਉਂਕਿ ਅੱਡੋ ਅੱਡੀ ਦੇਸ਼ਾਂ ਦੇ ਜਿਹੜੇ ਹੁਣ ਮੁੰਡੇ ਕੁੜੀਆਂ ਜਾਂਦੇ ਆ, ਹਜੇ ਨੌਜਵਾਨ ਆ ਜਿਹੜੇ ਕੋਈ ਵੀ ਸਾਡੇ ਪੰਜਾਬ ਦੇ ਬਾਹਰੋਂ ਅੰਦਰ ਹੋਰ ਦੇਸ਼ਾਂ 'ਚ ਜਾਂਦੇ ਆ, ਉਹ ਤਾਂ ਕਿਵੇਂ ਨਾ ਕਿਵੇਂ ਔਖੇ ਸੌਖੇ ਲੰਘ ਜਾਂਦੇ ਆ। ਕਈਆਂ ਦੀਆਂ ਜਾਨਾਂ ਵੀ ਚਲੀਆਂ ਜਾਂਦੀਆਂ ਪਲਾਵਾਂ ਜੰਗਲ 'ਚ, ਇਹ ਵੀ ਦੱਸਿਆ ਗਿਆ। ਵੀ ਜਿਹੜੀ ਹੁਣ ਖਬਰ ਆਈ ਹੈ ਨਾ ਸਾਹਮਣੇ, ਖਾਸ ਕਰਕੇ ਇਹ ਬਹੁਤ ਵੱਡੀ ਮੰਦਭਾਗੀ ਖਬਰ ਆ, ਜਿਹੜੀ ਪੰਜਾਬ ਦੀ ਕੁੜੀ ਨੂੰ ਡੂਢ ਮਹੀਨਾ ਉਹਨਾਂ ਨੇ ਉੱਥੇ ਰੱਖਿਆ ਡੋਕਰਾਂ ਨੇ, ਉਸ ਨੌਜਵਾਨ ਨੂੰ ਉਧਰਲੀ ਸਾਈਡ ਲੰਘਾ ਦਿੱਤਾ ਗਿਆ ਜਦੋਂ ਤਾਰਾਂ ਉਧਰੋਂ ਟਪਾ ਦਿੱਤੀਆਂ ਗਈਆਂ। ਪਰ ਕਈ ਵਾਰੀ ਇਹ ਵੀ ਹੋ ਜਾਂਦਾ, ਕਹਿੰਦਾ ਉਹ ਡੋਕਰ ਪੌੜੀ ਵੀ ਖਿੱਚ ਲੈਂਦੇ ਜਦੋਂ ਉਧਰੋਂ ਪੁਲਿਸ ਆ ਜਾਂਦੀ ਹੈ ਜਾਂ ਇਧਰੋਂ, ਤਾਂ ਉਹ ਪੌੜੀ ਖਿੱਚ ਲੈਂਦੇ ਆ ਇਧਰੋਂ, ਤੇ ਕਈ ਵਾਰੀ ਤਾਰਾਂ ਵੀ ਵੱਜੀਆਂ ਤੇ ਉਹ ਨੌਜਵਾਨ ਫੱਟੜ ਹੋ ਜਾਂਦੇ। ਫਿਰ ਉਧਰਲੀ ਪੁਲਿਸ ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਦੀ ਹੈ, ਫਿਰ ਹਸਪਤਾਲ ਦੇ ਵਿੱਚ ਲਿਆਂਦੀ ਹੈ। ਵੀ ਕਈ ਤਰ੍ਹਾਂ ਵਰਤਾਵ ਹੁੰਦਾ ਬੁਰਾ, ਪਰ ਸਾਡੇ ਪੰਜਾਬੀ ਫੇਰ ਵੀ ਨਹੀਂ ਟਿਕਦੇ ਜਾਣੋ। ਆ ਹੁਣ ਤੁਹਾਨੂੰ ਪਤਾ ਹੀ ਹੈ, ਵੀਡੀਓ ਵਾਇਰਲ ਹੋਈ ਹੈ, ਡੀਪੋਰਟ ਜਿਹੜੇ ਸਾਡੇ ਪੰਜਾਬੀ ਫੜੇ ਜਾਂਦੇ ਆ ਉਹਨੂੰ ਵਾਪਸ ਭੇਜਿਆ ਜਾ ਰਿਹਾ। ਤਾਂ ਫੇਰ ਵੀ ਹਜੇ ਤੱਕ ਵੀ ਇਹ ਮੁੱਦਾ ਭਖਿਆ ਹੋਇਆ, ਨਹੀਂ ਟਿਕ ਰਹੇ। ਤਾਂ ਜਿਹੜੀ ਇਹ ਖਬਰ ਹੁਣ ਘੰਟਾ ਕੁ ਪਹਿਲਾਂ ਆਈ ਆ, ਜਿਹਦੇ ਵਿੱਚ ਇਹ ਜੋ ਪੰਜਾਬੀ ਕੁੜੀ ਨੂੰ ਡੋਕਰਾਂ ਨੇ ਮਹੀਨਾ ਉੱਥੇ ਰੱਖਿਆ, ਜਿਹੜਾ ਉਹ ਨੌਜਵਾਨ ਦਾ ਇਹ ਕਹਿਣਾ ਵੀ ਜਦੋਂ ਉਹਨੂੰ ਉੱਧਰ ਲੰਘਾ ਦਿੱਤਾ ਗਿਆ, ਉਹਨੂੰ ਕਹਿ ਦੇਣਗੇ ਵੀ ਪੁਲਿਸ ਆ ਗਈ ਤੇ ਇਹ ਕੱਲ੍ਹ ਨੂੰ ਆਊ, ਤਾਂ ਕਹਿਣ ਦਾ ਮਤਲਬ ਉਹਨੂੰ ਮਹੀਨਾ ਡੂਢ ਮਹੀਨਾ ਉੱਧਰ ਹੀ ਰੱਖਿਆ ਉਹਨਾਂ ਨੇ। ਖਾਸ ਕਰਕੇ ਹੁਣ ਗੱਲ ਇੰਨੀ ਕੁ ਆ ਵੀ ਜਿਹੜੇ ਸਾਡੇ ਪੰਜਾਬੀ ਇੱਧਰੋਂ ਜਾਂਦੇ ਆ, ਕਿਉਂਕਿ ਹਰ ਵਾਰ ਆਪਾਂ ਇਹੀ ਕਹਿੰਦੇ ਆਂਗੇ ਵੀਡੀਓ ਦੇ ਵਿੱਚ ਵੀ ਨਾ ਜਾਇਓ, 50 ਲੱਖ ਲੱਖ ਲਾ ਕੇ ਤੁਸੀਂ ਜਾਂਦੇ ਹੋ, ਉਹੀ ਛੋਟਾ ਵੱਡਾ ਕੰਮ ਆਪਦਾ ਇੱਧਰ ਵੀ ਕਰ ਸਕਦੇ ਹੋ ਕੋਈ, ਕਿਉਂਕਿ 50 ਲੱਖ ਵਾਲਾ ਪਹਿਲਾਂ ਤਾਂ ਕੋਈ ਗਰੀਬ ਨਹੀਂ ਹੁੰਦਾ। ਜੇ ਆਪਾਂ ਕਹੀਏ ਗੱਲ, ਕੋਈ ਆਪਦਾ ਕੋਈ ਵੀ ਕੰਮ ਕਰ ਸਕਦੇ ਹੋ, ਛੋਟਾ ਕੰਮ ਨਹੀਂ ਵੱਡਾ ਹੀ ਕੰਮ ਹੋ ਸਕਦਾ 50 ਲੱਖ ਨਾਲ, ਵੱਡੇ ਤੋਂ ਵੱਡਾ ਕੰਮ ਕੋਈ ਵੀ ਕਰ ਸਕਦੇ ਹੋ ਤੁਸੀਂ, ਜਿਹਦੇ ਵਿੱਚ ਉੱਧਰ ਜਾ ਕੇ ਤੁਸੀਂ ਨੌਕਰੀਆਂ ਕਰਦੇ ਹੋ। ਪਹਿਲੀ ਗੱਲ ਤਾਂ ਸਾਡੇ ਪੰਜਾਬੀ ਉੱਧਰ ਨੌਕਰੀ ਉਹਨਾਂ ਦੇ ਥੱਲੇ ਕਰਦੇ ਆ ਗੋਰਿਆਂ ਦੇ, ਉੱਥੇ ਇਹ ਨਹੀਂ ਪਤਾ ਹੁਣ ਖੇਤਾਂ ਦੇ ਵਿੱਚ ਫਰੂਟ ਤੋੜਦੇ ਆ ਜਾਂ ਕੋਈ ਕਿਹੋ ਜਿਹਾ ਕੰਮ ਆ। ਅੱਧੇ ਤਾਂ ਲੈਟਰਿੰਗਾਂ ਬਾਥਰੂਮ ਧੋਂਦੇ ਉੱਧਰ, ਇੱਧਰ ਦੱਸਦੇ ਅਸੀਂ ਅਮਰੀਕਾ ਚੋਂ ਆਏ ਆ ਜੀ, ਉੱਧਰ ਜਾ ਕੇ ਉਹਨਾਂ ਦੇ ਗੋਰਿਆਂ ਦੇ ਲੈਟਰਿੰਗ ਬਾਥਰੂਮ ਧੋਂਦੇ ਆ, ਇੱਧਰੋਂ ਇੱਕ ਪਾਣੀ ਦਾ ਗਲਾਸ ਤੱਕ ਨਹੀਂ ਚੱਕਦੇ। ਤੇ ਮਾਤਾ ਪਿਤਾ ਕਰਜ਼ਾਊ ਹੋ ਕੇ ਕਿਸੇ ਵੀ ਤਰੀਕੇ ਨਾਲ ਬਾਹਰ ਭੇਜਦੇ ਆ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ। ਖਾਸ ਕਰਕੇ ਹੁਣ ਇਹ ਨੌਜਵਾਨ ਦੀ ਤਾਂ ਇਹ ਆ ਆਪਣੀ ਅਪੀਲ ਇਹੀ ਆ ਖਾਸ ਕਰਕੇ ਵੀ ਸਾਡੇ ਇੰਡੀਅਨ ਕੁੜੀਆਂ ਜਿਹੜੀਆਂ ਇਹ ਨਾ ਜਾਣ, ਕਿਉਂਕਿ ਇਸ ਨੌਜਵਾਨ ਦਾ ਵੀ ਕਹਿਣਾ, ਕਿਉਂਕਿ ਜਿਹੜੇ ਹਿਸਾਬ ਨਾਲ ਉਧਰ ਡੋਕਰ ਬਹੁਤ ਬੁਰਾ ਵਰਤਾਵ ਹੁੰਦਾ, ਜੋ ਇਸ ਨੌਜਵਾਨ ਦੇ ਦੱਸਣੀ ਇਹ ਗੱਲ, ਤਾਂ ਇਹ ਤਾਂ ਹੁਣ ਸਿੱਧਾ ਸਾਫ਼ ਹੀ ਪਤਾ ਲੱਗਦਾ ਜਦੋਂ ਬਗਾਨੇ ਦੇਸ਼ 'ਚ ਜਾਂਦੇ ਆ, ਸਾਰਾ ਹੱਥ ਵੱਸ ਉਹਨਾਂ ਦੇ ਹੁੰਦਾਗਾ। ਇਹ ਨੌਜਵਾਨ ਨੇ ਇਹ ਗੱਲ ਕਹੀ ਹੈ, ਕਹਿੰਦਾ ਜਿਹੜਾ ਸਾਡਾ ਏਜੰਟ ਸੀ, ਸਾਡੇ ਏਜੰਟ ਨੂੰ ਅਸੀਂ ਕਿਹਾ ਸੀ ਜੇ ਸਾਡੇ ਨਾਲ ਕੋਈ ਧੱਕਾ ਹੋਣ ਲੱਗਾ, ਅਸੀਂ ਪੈਸੇ ਵਾਪਸ ਨਹੀਂ ਕਰਨੇ, ਤੁਹਾਨੂੰ ਪੈਸੇ ਨਹੀਂ ਦੇਣੇ, ਅਸੀਂ ਵਾਪਸ ਮੁੜ ਆਵਾਂਗੇ। ਕਹਿਣ ਦਾ ਮਤਲਬ ਵੀ ਅਸੀਂ ਜਿਹੜੇ ਹੋਰ ਪੈਸੇ ਦੇਣੇ ਆ ਅਸੀਂ ਹੋਰ ਨਹੀਂ ਦੇਣੇ ਤੁਹਾਨੂੰ, ਉੱਧਰ ਪਹੁੰਚ ਕੇ ਅੱਧੇ ਪੈਸੇ ਦੇ ਤੇ ਅੱਧੇ ਉੱਧਰ ਪਹੁੰਚ ਕੇ ਦੇਵਾਂਗੇ। ਇਹ ਨੌਜਵਾਨ ਦਾ ਇਹ ਕਹਿਣਾ ਸੀ ਵੀ ਕਹਿਣ ਦਾ ਮਤਲਬ ਜੇ ਸਾਨੂੰ ਕੋਈ ਦਿੱਕਤ ਆਈ ਰਸਤੇ 'ਚ ਤਾਂ ਅਸੀਂ ਫਿਰ ਵਾਪਸ ਮੁੜਨਾਗਾ, ਤਾਂ ਵੀ ਡੋਕਰ ਕਿਤੇ ਸਾਡੇ ਤੋਂ ਸਮਾਨ ਖੋਹ ਲੈਣ। ਵੀ ਕਹਿਣ ਦਾ ਮਤਲਬ ਸਾਡੇ ਪੰਜਾਬੀ ਜਿਹੜੇ ਇੱਧਰ ਏਜੰਟ, ਜਿਵੇਂ ਉਹ ਨੌਜਵਾਨ ਨੇ ਦੱਸਿਆ ਵੀ ਕੋਈ ਗੁਰਦਾਸਪੁਰ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਪਟਿਆਲੇ ਤੋਂ, ਤਰ੍ਹਾਂ ਤਰ੍ਹਾਂ ਦੇ ਸ਼ਹਿਰਾਂ ਦੇ ਵਿੱਚੋਂ ਇਹ ਜੋ ਏਜੰਟ ਹੁੰਦੇ ਹੈਗੇ।
ਤਾਂ ਜਿਹੜਾ ਇਹ ਏਜੰਟ ਆ, ਇਹਦਾ ਕਹਿਣਾ ਇਹ ਆ ਵੀ ਜਿਹੜਾ ਮੇਰਾ ਏਜੰਟ ਸੀਗਾ, ਤਾਂ ਉਹਨੂੰ ਮੈਂ ਗੱਲਬਾਤ ਪਹਿਲਾਂ ਕਹਿ ਕੇ ਤੁਰਿਆ ਸੀ ਵੀ ਜਦੋਂ ਉਧਰ ਰਸਤੇ 'ਚ ਕੋਈ ਦਿੱਕਤ ਆਈ ਤਾਂ ਅੱਧੇ ਪੈਸੇ ਮੈਂ ਇੱਧਰੋਂ ਦੇ ਚੁੱਕਿਆ, ਅੱਧੇ ਉਧਰ ਜਾ ਕੇ ਦਊਂਗਾ ਵੀ ਜਦੋਂ ਉਧਰ ਪਹੁੰਚ ਗਿਆ ਅਮਰੀਕਾ। ਵੀ ਸੱਤ ਵਾਰ ਮੈਂ ਡੌਂਕੀ ਲਾ ਚੁੱਕਿਆ, ਅੱਠਵੀਂ ਨੌਵੀਂ ਵਾਰ ਹੁਣ ਇਹ ਮੈਂ ਪਾਸ ਹੋਇਆ ਇਸ ਡੌਂਕੀ ਦੇ ਵਿੱਚ। ਗੱਲ ਹੁਣ ਇੰਨੀ ਕੁ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਜਿੰਨੇ ਵੀ ਜਾਂਦੇ ਆ, ਖਾਸ ਕਰਕੇ ਬਈ ਪੰਜਾਬੀ ਭੈਣ ਭਰਾ, ਜਿਹੜੀਆਂ ਨੌਜਵਾਨ ਕੁੜੀਆਂ ਜਾਂਦੀਆਂ, ਇਹ ਨਾ ਜਾਣ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਉੱਥੇ ਬਹੁਤ ਬੁਰਾ ਵਰਤਾਵ ਹੁੰਦਾ, ਇਹ ਤਾਂ ਸ਼ੁਰੂ ਤੋਂ ਪਤਾ ਹੀ ਹੈ ਤੁਹਾਨੂੰ, ਵੀਡੀਓ ਬਹੁਤ ਵਾਇਰਲ ਹੋ ਰਹੀਆਂ ਹੈਗੀਆਂ। ਖਾਸ ਕਰਕੇ ਆਪਾਂ ਹਰ ਰੋਜ਼ ਇਹੀ ਵੀਡੀਓ ਪਾਉਂਦੇ ਆ, ਵੀਡੀਓ ਪਾ ਪਾ ਕੇ ਥੱਕ ਗਏ ਵੀ ਭਾਈ ਤੁਸੀਂ ਨਾ ਜਾਇਓ, ਨਾ ਜਾਇਓ, ਕਿਉਂਕਿ ਡੀਪੋਰਟ ਵੀ ਹੋ ਗਏ ਆਪਣੇ ਕਈ, ਤਿੰਨ ਜਹਾਜ਼ ਆ ਚੁੱਕੇ, ਫਿਰ ਵੀ ਲੋਕ ਨਹੀਂ ਸੰਭਲਦੇ। ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ, ਜਿਵੇਂ ਇਸ ਨੌਜਵਾਨ ਦਾ ਕਹਿਣਾ ਵੀ ਜੋ ਮੇਰੇ ਮਾਤਾ ਪਿਤਾ ਨੇ ਵੀ ਪਹਿਲਾਂ ਮੈਂ ਕਬੱਡੀ ਖੇਡਦਾ ਹੁੰਦਾ ਸੀ, ਮੇਰੇ ਤੇ ਬਹੁਤ ਰੁਪਈਆ ਖਰਚਤਾ ਭੇਜਣ ਵਾਸਤੇ, ਤਾਂ ਹੁਣ ਜੇ ਮੈਂ ਵਾਪਸ ਮੁੜਦਾ ਮੈਂ ਤਾਂ ਵੀ ਮੇਰੀ ਬੇਇੱਜ਼ਤੀ ਵਾਲਾ ਕੰਮ ਆ ਵੀ ਕਈ ਰੁਪਈਏ, ਕਈ ਲੱਖ ਰੁਪਈਆ ਮੈਂ ਖਰਚ ਚੁੱਕਿਆ, ਘੱਟੋ ਘੱਟ 80 ਲੱਖ ਰੁਪਈਆ, ਜੇ ਵਾਪਸ ਕਿ ਨਾ ਮੈਂ ਪਰਲੇ ਪਾਸੇ ਲੰਘਣਾ। ਇਹ ਨੌਜਵਾਨ ਕਹਿੰਦਾ ਮੈਂ ਬਹੁਤ ਅੱਠ ਵਾਰੀ ਜੋ ਡੌਂਕੀ ਲਗਾਉਂਦੇ ਵਾਰੀ ਤਾਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ, ਨੌਵੀਂ ਵਾਰ ਇਹਨੇ ਜੋ ਡੌਂਕੀ ਲੱਗ ਗਈ ਸੀ। ਕਹਿੰਦਾ ਮਤਲਬ ਫਿਰ ਮੈਂ ਨੌਵੀਂ ਵਾਰ ਅਮਰੀਕਾ ਪਹੁੰਚਾ, ਅੱਠ ਵਾਰੀ ਮੇਰਾ ਬਹੁਤ ਕੈਂਸਲ ਹੋ ਗਿਆ, ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕਰਕੇ ਡੀਪੋਰਟ ਕਰਕੇ ਵਾਪਸ ਭੇਜਿਆ ਗਿਆ। ਤਾਂ ਖਾਸ ਕਰਕੇ ਹੁਣ ਇੰਨੀ ਕੁ ਅਪੀਲ ਆ, ਜਿਵੇਂ ਹੁਣ ਇਹ ਪੰਜਾਬੀ ਜੋ ਨੌਜਵਾਨ ਕੁੜੀ ਜੋ ਮੀਆਂ ਬੀਬੀ ਜਾ ਰਹੇ ਸੀ, ਜਿਹੜੀ ਇਹਨਾਂ ਦੀ ਹੁਣ ਮੰਦਭਾਗੀ ਬਹੁਤ ਖਬਰ ਆ ਰਹੀ ਆ, ਤਾਂ ਇਹ ਆਪਾਂ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਸੀ ਜ਼ਰੂਰ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।